ਮੈਂ ਇੱਕ ਪ੍ਰੋਮਿਸ ਕਰਨਾ ਪੰਜਾਬ ਦੇ ਲੋਕਾਂ ਨੂੰ ਕਿ ਜੋ ਮੈਨੂੰ ਮਹਿਸੂਸ ਹੋ ਰਿਹਾ ਇੱਥੇ ਆ ਕੇ ਭਗਵੰਤ ਮਾਨ ਜੀ ਦਾ ਬੰਝਾ ਪਾਵਿਆ ਸਮੇਤ ਜਿਲੰਦਰ ਵਸਦੇ ਲੋਕਾਂ ਨੇ ਚੁੱਕੇ ਇਹਦੇ ਪਿੰਡ ਸਤੌਜੇ ਦੀ ਬੰਬੀ ਦੇ ਛੱਡ ਕੇ ਆਣਾ 10 ਤਰੀਕ ਤੋਂ ਬਾਅਦ ਇਹ ਮੈਨੂੰ ਪੂਰਨ ਫੇਕ ਲੇਕਿਨ ਹੁਣ ਅਗਲੀ ਗੱਲ ਤੁਸੀਂ ਹੁਣ ਜਵਾਬ ਦਿਓ ਹੁਣ ਨੋਟਸ ਆਪਰੇਸ਼ਨ ਦੇ ਦਾ ਨੋਟਸ ਤੇ ਮੈਂ ਦੱਸਣਾ ਤੇ ਆ ਨਾ ਵੇਖੋ ਇਸ ਤੋਂ ਵੱਡੀ ਬਦਕਿਸਮਤੀ ਜਿਹੜੇ ਆਦਮੀ ਨੂੰ ਸ਼ਾਰਿਆਂ ਤੋਂ ਪਹਿਲੇ ਜਿਹੜਾ ਸ਼ੀਤਲ ਉਮਰਾਲ ਇਹ ਹਿਸਟਰੀ ਸ਼ੀਟਰ ਨੋਨ ਇਸ ਸ਼ੀਟਰ ਉਹ ਪਾਰਟੀ ਜਿਹੜੀ ਬਦਲਾਵ ਦੀ ਗੱਲ ਕਰਦੀ ਸੀ ਅਸੀਂ ਸਾਫ਼ ਸੁਥਰੀ ਰਾਜਨੀਤੀ ਲੈ ਕੇ ਆਵਾਂਗੇ ਸ਼ਹਿਰਾਂ ਦੀਆਂ ਸਥਾਂ ਵਿੱਚੋਂ ਇਲੈਕਸ਼ਨਾਂ ਜਿਹੜੀਆਂ ਤੁਹਾਡੀ ਗੱਲ ਰੱਖੀ ਜਾਏਗੀ ਪਿੰਡਾਂ ਦੀਆਂ ਸਥਾਂ 'ਚੋਂ ਰੱਖੀ ਜਾਏਗੀ ਨੋਨ ਹਿਸਟਰੀ ਸ਼ੀਟਰ ਨੇ ਨਾ ਟਿਕਟ ਦਿੱਤੀ ਫਿਰ ਨੋਨ ਹਿਸਟਰੀ ਸ਼ੀਟਰ ਨੇ ਉਹੀ ਕੰਮ ਕੀਤਾ ਜਿਹੜਾ ਉਹਦੀ ਇੱਕ ਉਹਦਾ ਤੌਰ ਤਰੀਕਾ ਸੀ ਸਾਰਿਆਂ ਨੂੰ ਪਹਿਲੇ ਇੱਕ ਸਪੈਸ਼ਲ ਸੈਸ਼ਨ ਜਿਹੜਾ ਭਗਵੰਤ ਮਾਨ ਦੀ ਪਾਰਟੀ ਨੇ ਤੇ ਇਹਨਾਂ ਦੀ ਸਰਕਾਰ ਨੇ ਧੋਖਾ ਕੀਤਾ ਪੰਜਾਬ ਕਰੋੜਾ ਰੁਪਏ ਇੱਕ ਸੈਸ਼ਨ ਤੇ ਕਰੋੜ ਰੁਪਈਆ ਰੋਜ਼ ਦਾ ਖਰਚ ਹੁੰਦਾ ਇਹਨਾਂ ਸੈਸ਼ਨ ਸੱਦੇ ਆ ਉਹਦੇ ਵਿੱਚ ਇਲਜ਼ਾਮ ਲਗਾਇਆ ਫਲੋਰ ਆਫ ਦੀ ਹਾਊਸ ਤੇ ਚੀਮੰਸਟਰ ਨੇ ਕਿ ਸਾਡੇ ਐਮਐਲਏ ਨੂੰ ਭਾਜਪਾ ਨੇ ਭਾਰਤੀ ਜਨਤਾ ਪਾਰਟੀ ਨੇ 25-25 ਕਰੋੜ ਰੁਪਈਆ ਆਫਰ ਕੀਤਾ ਪਾਰਟੀ ਬਦਲਣ ਵਾਸਤੇ ਡਿਫੈਕਸ਼ਨ ਕਰਾਉਣ ਵਾਸਤੇ ਬਿਜ਼ਨੈਸ ਛੀਫ ਦੇ ਕੋਲ ਹਰਪਾਲ ਸਿੰਘ ਚੀਮਾ ਅਮਨ अरोड़ा ਜੀ ਸੀਤੇ ਲੁੰਗਰਾਲ ਤੇ ਕਈ ਹੋਰ ਐਮਐਲਏ ਨਾਲ ਲੈ ਕੇ ਜਾਂਦੇ ਬਿਆਨ ਦਿੰਦੇ ਐਫਆਈਆਰ ਦਰਜ ਹੁੰਦੀ ਉਸ ਸੀਤੇ ਲੁੰਗਰਾਲ ਦੇ ਬਿਆਨਾਂ ਤੇ ਐਫਆਈਆਰ ਦਰਜ ਹੋਈ ਭਾਜਪਾ ਦੇ ਖਿਲਾਫ ਤੇ ਉਹੀ ਭਾਜਪਾ ਸਾਲ ਬਾਅਦ ਉਸੇ ਕੈਂਡੀਡੇਟ ਨੂੰ ਆਪਣਾ ਸਿੰਬਲ ਦੇ ਕੇ ਆਪਣਾ ਕੈਂਡੀਡੇਟ ਲੈਣ ਦੀ ਮੈਂ ਪੁੱਛਣਾ ਚਾਹਨਾ ਸਾਰਿਆਂ ਨੂੰ ਪਹਿਲੇ ਭਾਜਪਾ ਦੀ ਲੀਡਰਸ਼ਿਪ ਨੂੰ ਵਿਸ਼ੇਸ਼ ਤੌਰ ਸੁਨੀਲ ਜਾਖੜ ਜੀ ਨੂੰ ਜਾਖੜ ਸਾਹਿਬ ਇਹ ਇਸ ਕਿਸਮ ਦੀ ਰਾਜਨੀਤੀ ਸੀ ਤੁਸੀਂ ਗੱਲ ਕੀਤੀ ਸੀ ਤੁਹਾਨੂੰ ਕੋਈ ਹੋਰ ਬੰਦਾ ਨਹੀਂ ਲੱਭਿਆ ਜਿਨ੍ਹਾਂ ਨੇ ਤੁਹਾਡੀ ਪਾਰਟੀ ਨੂੰ ਅਕਿਊਜ਼ ਕੀਤਾ 25-25 ਕਰੋੜ ਰੁਪਇਆ ਦੇਣ ਦਾ ਉਹੀ ਬੰਦਾ ਤੁਸੀਂ ਸਾਲ ਬਾਅਦ ਲੈਣਦੇ ਹੋ ਤੇ ਮੈਂ ਆਪ ਨੂੰ ਪੁੱਛਣਾ ਚਾਹੁੰਦਾ ਤੁਸੀਂ ਇਕੱਲੀ ਦਲ ਦਾ ਬੰਦਾ ਛੱਡ ਕੇ ਆਪਣਾ ਕੈਂਡੀਡੇਟ ਬਣਾ ਲੈਂਦੇ ਤੁਹਾਡਾ ਆਪਣਾ ਐਮਪੀ ਜਿਹੜਾ ਪਹਿਲੇ ਕਾਂਗਰਸ ਕੋ ਲੈ ਕੇ ਜਾਂਦੇ ਹੋ ਤੁਸੀਂ ਕਹਿੰਦੇ ਸੀ ਅਸੀਂ ਡਿਫੈਕਟਿਵ ਬੰਦੇ ਜਿਹੜੇ ਡਿਫੈਕਸ਼ਨ ਕਰਾ ਕੇ ਨਹੀਂ ਲੈ ਕੇ ਆਂ ਤੂੰ ਕਾਂਗਰਸ ਦੀ ਇੱਕ ਐਕਸਮੈਲ ਨੂੰ ਆਪਣੇ ਕੋਲੋਂ ਟਿਕਟ ਦੇ ਕੇ ਐਮਪੀ ਬਣਾਉਂਦੇ ਉਹ ਬੰਦਾ ਪਹਿਲੇ ਤੁਹਾਡੇ ਕੋਲ ਕੋ ਨਗਦ ਰਹਿਣ ਲੈਂਦਾ ਫਿਰ ਭਾਜਪਾ ਕੋ ਲੈ ਕੇ ਤਿੰਨ ਸਾਲਾਂ ਢਾਈਆਂ ਸਾਲਾਂ ਦੇ ਵਿੱਚ ਤਿੰਨ ਪਾਤੀਆਂ ਬਦਲ ਲੈਂਦਾ ਪਹਿਲੇ ਕਾਂਗਰਸ ਤੋਂ ਆਪ ਤੇ ਆਪ ਤੋਂ ਮੈਂ ਸਾਰੇ ਹਿੰਦੁਸਤਾਨ 'ਚ ਇੱਕ ਵਾਹਦ ਐਮਪੀ ਵੇਖਿਆ ਹੋਏਗਾ ਜਿਹੜਾ ਇੱਕ ਪਾਰਟੀ ਤੋਂ ਐਮਪੀ ਬਣਦਾ ਇੱਕ ਸਾਲ 'ਚ ਫਿਰ ਉਹ ਉਸੇ ਪਾਰਟੀ ਦਾ ਅਨਾਉਂਸਡ ਕੈਂਡੀਡੇਟ ਪਾਰਟੀ ਛੱਡਦਾ ਤੇ ਭਾਜਪਾ ਦਾ ਕੈਂਡੀਡੇਟ ਬਣ ਜਾਂਦਾ ਤੇ ਜਿਸ ਤਰ੍ਹਾਂ ਜਿਲੰਦਰ ਦੇ ਲੋਕਾਂ ਨੂੰ ਵੈਸਟ ਦੇ ਲੋਕਾਂ ਨੂੰ ਮੈਂ ਬਹੁਤ ਦਲੀ ਮੁਬਾਰਕਬਾਦ ਪੇਸ਼ ਕਰੂੰਗਾ ਇਹ ਜਿਹੜੇ ਨੌਨ ਡਿਫੈਕਟਰ ਸੀ ਉਹਨਾਂ ਨੂੰ ਚੰਗੀ ਤਰ੍ਹਾਂ ਮਾਨਦਕ ਦੇ ਕੱਲੇ ਤੇ ਮੈਨੂੰ ਪੂਰ ਨਾਸ ਹੈ ਇਸ ਇਲੈਕਸ਼ਨ ਦੇ ਵਿੱਚ ਜਿਹੜੀ ਪਿੱਛੇ ਹੋਖੀ ਟੀ ਹੈ ਉਹਦੇ ਵਿੱਚ ਚੰਨੀ ਜੀ ਨੂੰ ਇੰਡੀਆ نیشنل ਕਾਂਗਰਸ ਦੇ ਕੈਂਡੀਡੇਟ ਨੂੰ 44000 ਵੋਟ ਜਿਲੰਦਰ ਵੈਸਟ ਤੋਂ ਪਈ ਭਾਜਪਾ ਨੂੰ ਪਈ ਹੈ 42000 ਆਪ ਨੂੰ ਪਈ 15 42 ਦੀ ਇਹਨਾਂ ਦੀ ਬਤੀ ਨਹੀਂ ਟੱਪਣੀ ਆਦ ਕੀ ਭਾਜਪਾ ਮੇਰੀ ਪੇਸ਼ਗੋਈ ਹੈ ਇੱਕ ਸਿੰਗਲ ਇਸ਼ੂ ਤੇ ਇਹਨਾਂ ਨੂੰ ਮੋਟਾ ਪਈਆਂ ਸੀ ਉਹ ਇਸ਼ੂ ਖਤਮ ਹੋ ਗਿਆ ਹੁਣ ਇਸ ਤੋਂ ਬਾਅਦ ਬੱਤੀਆਂ ਧੁੱਪ ਤੇ ਨਹੀਂ ਜਾਂਦੇ ਕਿ ਤੁਸੀਂ ਮੈਨੂੰ ਆਪੇ ਦੱਸੋ 15 ਨਾਲ ਤੋਂ ਕਿੱਥੋਂ ਤੱਕ ਵਧਾ ਪਹਿਣਗੇ ਤੇ ਮੈਂ ਇਹ ਵੀ ਪੁੱਛਣਾ ਚਾਹਨਾ ਭਗਵੰਤ ਮਾਨ ਜੀ ਜਿਸ ਕੈਂਡੀਡੇਟ ਨੂੰ ਤੁਸੀਂ ਟਿਕਟ ਐਸ ਕੀ ਦਿੱਤੀ ਉਹ ਭਗਤ ਜੀ ਨੂੰ ਲੋਕ ਵੋਟਾਂ ਕਿਸ ਤਰ੍ਹਾਂ ਪਾਣਗੇ ਭਗਤ ਜੀ ਦੇ ਆਪਣੇ ਪਿਤਾ ਜੀ ਜਿਹੜੇ ਨੇ ਉਹ ਭਾਜਪਾ ਦੇ ਵਿੱਚ ਨੇ ਜੇ ਉਹਨਾਂ ਨੂੰ ਫੇਰ ਤਾਂ ਨਹੀਂ ਆਪਣੇ ਮੁੰਡੇ ਤੇ ਤੇ ਬੈਸਟ ਦੇ ਲੋਕ ਕਿਸ ਤਰ੍ਹਾਂ ਉਹਨੂੰ ਵੋਟਾਂ ਪਾਣਗੇ ਸੁਨੀ ਲਾਲ ਜੀ ਭੱਜ ਪੱਛ ਨੇ ਮੁੰਡਾ ਉਹਨਾਂ ਦਾ ਆਪਦੇ ਵਿੱਚ ਸਾਨੂੰ ਤੇ ਹੀ ਨਹੀਂ ਸਮਝ ਆ ਰਹੀ ਕਿ ਕਿਹੜਾ ਕਿੱਧਰ ਹੈ ਸਾਡੇ ਕੋ ਅਰੀਜਨਲ ਕੈਂਡੀਡੇਟ ਸੇ ਇੱਕ ਵਰਕਰ ਨੂੰ ਅਸੀਂ ਟਿਕਟ ਦਿੱਤੀ ਵੇਖੋ ਸਾਰੋਂ ਵੱਡੀ ਕਿਸੇ ਰਿਸ਼ਤੇਦਾਰੀ ਚ ਨਹੀਂ ਪਈ ਕੋਈ ਪਟਿਗਰੀ ਦੀ ਗੱਲ ਨਹੀਂ ਹੋਈ ਅਸੀਂ ਇੱਕ ਲੇਡੀ ਨੂੰ ਸਾਡੀ ਪੈਨੋਂ ਟਿਕਟ ਦਿੱਤੀ ਹੈ ਜਿਹੜੀ ਪੰਜ ਵਾਰ ਦੀ ਪਹਿਲੇ ਉਹਨਾਂ ਦੇ ਲੇਟ ਹਸਬੰਡ ਰਾਮ ਆਸਰਾ ਜੀ ਇਥੋਂ ਦੇ ਕਾਰਪੋਰੇਟਰ ਸਨ ਚਾਰ ਵਾਰ ਦੇ ਉਹਨੇ 25 ਸਾਲ ਤੋਂ ਲਗਾਤਾਰ ਆਪਣੇ ਏਰੀਆ ਦੀ ਇਮਾਨਦਾਰੀ ਨਾਲ ਉਹ ਸੇਵਾ ਕਰ ਰਹੇ ਨੇ ਇੱਕ ਲੇਡੀ ਨੂੰ ਦਿੱਤੀ ਟਿਕਟ ਤੇ ਤੁਹਾਡੇ ਸਾਹਮਣੇ ਆ ਬਾਕੀ ਤੇ ਤੁਹਾਨੂੰ ਇਹ ਵੇਖੋ ਕਾਲੀ ਦਾਲ ਨੇ ਜਿਹਨੂੰ ਦਿੱਤੀ ਉਹ ਖੁਦ ਹੀ ਤਰੋੜ ਵਿਛੋੜਾ ਕਰ ਲਿਓ ਤੇ ਉਹਨਾਂ ਨੂੰ ਡਿਸੋ ਨਹੀਂ ਕਰ ਗਏ ਨੇ ਤੋਂ ਇਸ ਟਾਈਮ ਦੇ ਉੱਤੇ ਮੈਂ ਸਮਝਣਾ ਕਿ ਜਿਲੰਦਰ ਵਸਤੇ ਮੇਰੇ ਵੀਰਾਂ ਨੂੰ ਪੈਣਾ ਨੂੰ ਮਾਤਾਵਾਂ ਨੂੰ ਮੈਂ ਇਹ ਗੁਜ਼ਾਰਿਸ਼ ਕਰੂੰਗਾ ਤਗੜੇ ਹੋ ਕੇ ਆਪਣੀ ਭੈਣ ਨੂੰ ਵੋਟਾਂ ਪਾ ਕੇ ਪੰਜੇ ਤੇ ਚੋਣ નિਸ਼ਾਨ ਤੇ ਕਾਮਯਾਬ ਕਰੋ ਤੇ ਮੇਰੀ ਇੱਕ ਪੇਸ਼ گوئی ਹੋਰ ਸੁਣ ਲੋ ਇਹ ਇਲੈਕਸ਼ਨ ਮੁੱਕਦੇ ਇਹ ਭਗਵੰਤ ਮਾਨ ਗਿਆ ਇਹ ਤੇ ਇਥੇ ਘਰ ਕਹਿੰਦਾ ਮੈਂ ਦੋ ਦਿਨਾਂ ਚ ਆਇਆ ਕਰੂੰ ਇਹਨੇ ਇੱਥੇ ਇੱਥੇ ਆਣੇ ਸੀ ਇਹ ਤੇ ਜਿਹੜੇ ਘਰ ਤੇ ਉਹਦੇ ਤੇ ਨਹੀਂ ਰਹਿਣ ਜੋਗਾ ਰਹਿ ਜਾਣ ਟੂ ਹੀ ਇਜ਼ ਓਨ ਹਿਸ ਵੇ ਆਊਟ ਆਪਨੇ ਮਨ ਬੜਾ ਲਿਆ ਸਾਨੂੰ ਵੀ ਜਿਹੜੀ ਟਾਪ ਸੋਰਸਸ ਨੇ ਆਪ ਦੀਆਂ ਉਹ ਦੱਸ ਰਹੇ ਨੇ ਕਿ ਜਿੱਦਣ ਜਲੰਧਰ ਵੈਸਤਾ ਰਿਜ਼ਲਟ ਆਇਆ ਹਾਰ ਗਿਆ ਇਹਨਾਂ ਨੇ ਇਹਦੀ ਇਹਦਾ ਮੰਝਾ ਚੁੱਕ ਕੇ ਇਹਦਾ ਇਹਦੇ ਪਿੰਡ ਛੱਡਣ ਆ तो इन ही मैं कहना चाहना मैं अपने साथी साथ केजरी केजरीवाल को जो हूँ द्वारा आदेश देने के बाद सीबीआई ने गिरफ्तार कर लिया उसके देखो कोर्ट के फैसले में मैं कोई उस पर टिप्पणी नहीं करना चाहूंगा कोर्ट जो है उस पर पूर्ण फेत है हर हिंदुस्तान की जमात का हमारे हर पोलिटिकल जमात को हर आदमी को जहाँ कोर्ट्स के इंटरफेरेंस है तो वहां तो हम कोई अपनी दलील अपील पेश नहीं करना चाहते कोर्ट वी हैव फेथ इन कोर्ट्स ऑफ इंडिया दे इंडिपेंडेंट तो जो उनका फैसला उस पर मैं कुछ But, कल लोकसभा स्पीकर ने जो राजकुमार चब्बेवाल है जो एमपी बने उनको कहा है कि आप डिप्टी स्पीकर का कानून सीख के आइए डिप्टी स्पीकर डिप्टी लेकर ले उन्होंने कल कहा था जो लोकसभा के स्पीकर को तो लोकसभा के स्पीकर ने उन्हें नसीहत दी कि आप पहले डिप्टी का, स्पीकर का, का कानून जो पढ़ के आइए ਇਸ ਕਾਰਨ ਮੁਝੇ ਜਾ ਰਹੀ ਹੈ ਬਈਸੋ ਸਪੋਰਟਸ ਯੂਨੀਵਰਸਿਟੀ ਦਾ ਜ਼ਿਕਰ ਹੋਇਆ ਸੀਗਾ ਵਾਅਦਾ ਕੀਤਾ ਸੀਗਾ ਸਰਕਾਰ ਚੋਂ ਉਹਨਾਂ ਦਾ ਉਹ ਵੀ ਵਾਅਦਾ ਨਹੀਂ ਹੋਇਆ ਗਰਾਊਂਡ ਤੇ ਆ ਗਏ ਹੁਣ ਮੈਂ ਭਗਵੰਤ ਮਾਨ ਨੂੰ ਪਹਿਲੇ ਪੁੱਛਣਾ ਚਾਹਨਾ ਭਗਵੰਤ ਜੀ 21 ਅਪ੍ਰੈਲ 2023 ਨੂੰ ਜਲੰਧਰ ਵਿੱਚ ਚੌਧਰੀ ਸੰਤੋਖ ਸਿੰਘ ਉਹਨਾਂ ਦੀ ਮੌਤ ਤੋਂ ਬਾਅਦ ਜਿਹੜੀ ਬਾਈ ਇਲੈਕਸ਼ਨ ਹੋਈ ਸੀ ਤੁਸੀਂ ਵਾਅਦਾ ਕੀਤਾ ਸੀ ਕੇਜਰੀਵਾਲ ਸਾਹਿਬ ਤੇ ਤੁਸੀਂ ਅਸੀਂ ਸਪੋਰਟਸ ਦੀ ਯੂਨੀਵਰਸਿਟੀ ਦੇਵਾਂਗੇ ਇੱਕ ਪੀਜੀਆਈ ਵਰਗਾ ਇਥੇ ਇੰਸਟੀਚਿਊਟ ਲੈ ਕੇ ਆਵਾਂਗੇ ਇੱਕ ਜਿਹੜਾ ਕਪੂਰਥਲਾ ਰੋਡ ਤੇ ਬਰੀਆਨਾ ਪਿੰਡ ਉਹਦੇ ਵਿੱਚ ਜਿਹੜਾ ਡੰਪ ਹੈ ਇਹ ਅਸੀਂ ਚੁੱਕਾਂਗੇ ਜੋ ਗੰਦਗੀ ਦਾ ਕੰਮ ਹੈ ਜਿਲੰਦਰ ਚੋਂ ਸਾਫ਼ ਕਰਾਂਗੇ ਇੰਡਸਟਰੀਅਲ ਏਰੀਆਜ਼ ਨੂੰ ਅਸੀਂ ਉਥੇ ਪੁਲਿਸ ਵੀ ਮੁਹੱਈਆ ਕਰਾਵਾਂਗੇ ਅਸੀਂ ਸੜਕਾਂ ਵੀ ਬਣਾਵਾਂਗੇ ਅਸੀਂ ਲਾਈਟਿੰਗ ਦਾ ਪ੍ਰਬੰਧ ਵੀ ਇੰਡਸਟਰੀਅਲ ਏਰੀਆਜ਼ 'ਚ ਕਰਾਂਗੇ ਅਸੀਂ ਸੀਵਰੇਜ ਦਾ ਵੀ ਕਰਾਂ ਹਰ ਪਾਸੇ ਤੁਸੀਂ ਫੇਲੋ ਨਾ ਤੁਸੀਂ ਔਰਤਾਂ ਨਾਲ ਸਾਡੀਆਂ ਭੈਣਾਂ ਨਾਲ ਜਿਹੜਾ ਵਾਅਦਾ ਕੀਤਾ ਸੀ ਕਿ 18 ਸਾਲ ਤੋਂ ਉਮਰ ਤੋਂ ਵੱਧ ਨੂੰ 1000 ਰੁਪਿਆ ਦਵਾਂਗੇ ਇੱਕ ਵੀ ਇਹੋ ਜਿਹਾ ਕੋਈ ਫੈਸਲਾ ਨਹੀਂ ਤੁਹਾਡਾ ਜਿਹੜਾ ਤੁਸੀਂ ਆਪਣੀ ਗਾਰੰਟੀ ਪੂਰੀ ਕਰ ਸਕੋ ਲੋਕ ਤੁਹਾਨੂੰ ਵੋਟਾਂ ਕਿਉਂ ਪਾਣਗੇ ਤੇ ਤੁਸੀਂ ਸ਼ਹਿਰ ਤੋਂ ਬਾਹਰ ਆ ਕੇ ਮਕਾਨ ਲੈ ਲਿਆ ਤੁਹਾਨੂੰ ਲੱਭਣ ਕੌਣ ਜਾਏਗਾ ਲੱਭ ਰਹੇ ਨਹੀਂ ਸੋਂ ਜਿਲੰਦਰ ਦੇ ਲੋਕਾਂ ਵਾਸਤੇ ਬਹੁਤ ਭਾਰੀ ਟ੍ਰੈਫਿਕ ਦੀ ਜਿਹੜੀ ਇੱਕ ਪ੍ਰੋਬਲਮ ਟੀ ਮਿਨਿਸਟਰ ਜਿੱਥੇ ਜ਼ਿਆਦਾ ਟ੍ਰੈਫਿਕ ਜਾਮ ਹੁੰਦੇ ਨੇ ਡੀਨ ਲੇਨ ਨੂੰ ਕੁਝ ਨਹੀਂ ਸ਼ਹਿਰ ਦਾ ਵੀ ਨੁਕਸਾਨ ਕਰ ਰਹੇ ਤੇ ਜਲੰਧਰ ਨੂੰ ਵੀ ਪਰੇਸ਼ਾਨ ਬਾਈਸਰ ਉਹੀ ਵਾਦੇ ਹੋਣ ਦੁਬਾਰਾ ਕੀਤੇ ਕੇਨ ਸਟਰੀਟ ਲਾਈਟਾਂ ਦਾ ਵਾਇਰ ਦਾ ਉਪਰ ਰੋਡਸ ਦਾ ਕੀ ਲੱਗਦਾ ਕਿ ਮੈਂ ਤੇ ਇੰਨੀ ਗੱਲ ਹੀ ਤੁਹਾਨੂੰ ਕਹਿ ਸਕਦੇ ਇਹਨਾਂ ਦੀ ਆਪਣੀ ਟਿਊਬ ਲਾਈਟ ਬੰਦ ਹੋਣ ਵਾਲੀ ਇਹਨਾਂ ਨੇ ਕਿਹਾ ਦੀ ਲਾਈਟ ਕਿੱਥੋਂ ਜਗਾਣੀ ਉਹਨੂੰ ਲੈ ਕੇ ਬਾਜਾ ਸਾਹਿਬ 'ਤੇ ਇਲਜ਼ਾਮ ਲਗਾਉਂਦੇ ਹਨ ਹਰਜੋਤ ਮੈਸੂਨ ਨੇ ਕੱਲ ਕਾਨਫਰੰਸ ਵੀ ਕੀਤੀ ਹੈ ਕਿ ਮੈਡਮ ਜਦੋਂ ਖੁਦ ਕਾਉਂਸਲਰ ਰਹੇ ਹੈ ਜਦੋਂ ਖੁਦ ਸੀਨੀਅਰ ਡਿਪਟੀ ਮੇਅਰ ਰਹੇ ਹੈ ਡੰਪ ਦਾ ਕੁਸ਼ਕਰਾ ਨਹੀਂ ਉਹ ਕਹਿੰਦੇ ਕਿ 760 ਕਰੋੜ ਰੁਪਏ ਦਾ ਘਪਲਾ ਹੋਇਆ ਉਹਦਾ ਸਾਹਿਬ ਕਿਸ ਸਮਾਰਟ ਸਿਟੀ ਤੋਂ ਹੈ ਸਮਾਰਟ ਸਿਟੀ ਵੱਲੋਂ ਮੈਨੂੰ ਇਹ ਦੱਸੋ ਜੀ 2.5 ਲੱਖ ਲੈਣਾ ਨੂੰ ਗਵਰਨਮੈਂਟ ਚੋਗੇ ਨੇ ਤੇ ਜੇ ਘਪਲਾ ਹੋਇਆ ਸੀ ਤੇ ਜਿੱਥੇ ਬਾਕੀ ਇਨਕੁਆਰੀਆਂ ਕਰਾਈਆਂ ਜੇ ਇਹ ਵੀ ਕਰਾ ਲੈਣੀ ਇਹ ਹਰਜੋਤ ਬੈਨ ਜੀ ਨੂੰ ਹੁਣ ਚੇਤੇ ਆਏ ਜੀ ਜਦੋਂ ਸਾਰਾ ਕੰਮ ਹਾਰ ਗਏ ਹੋ ਤੁਸੀਂ 92 ਤੋਂ ਬੱਤੀਆਂ ਤੇ ਆ ਗਏ ਤੁਸੀਂ 13 ਤੋਂ ਤਿੰਨਾ ਤੇ ਆ ਗਏ ਪਾਰਲੀਮੈਂਟ ਦੇ ਸੀਟਾਂ ਤੇ ਤੁਹਾਡਾ ਚੀਫ ਮਿਨਿਸਟਰ ਜਾਣ ਵਾਲਾ ਤੇ ਬੈਂਸ ਦਾ ਵੀ ਹਾਲ ਉਹੀ ਹੋਣਾ ਜੋ ਭਗਵੰਦਾ ਹੋਣਾ ਹੁਣ ਤੁਹਾਨੂੰ ਲੋਕਾਂ ਤੇ ਵੇਖੋ ਇਹ ਗਵਰਨਮੈਂਟ ਚੋ ਿਆ ਢਾਈ ਸਾਲ ਬਾਅਦ ਤੁਸੀਂ ਦੂਜਿਆਂ ਨੂੰ ਅਕਿਊਜ਼ ਕਰ ਰਹੇ ਇੱਕ ਕਾਉਂਸਲਰ ਡੰਪ ਇੱਕ ਇੱਕ ਕਾਉਂਸਲਰ ਜਿਹੜਾ ਉਹ ਡੰਪ ਨੂੰ ਮੂਵ ਕਰਾ ਸਕਦਾ ਇਹ ਤੇ ਗਵਰਨਮੈਂਟ ਦੇ ਲੈਵਲ ਤੇ ਚੀਜ਼ਾਂ ਹੁੰਦੀਆਂ ਨੇ ਜੇ ਢਾਈਆਂ ਸਾਲਾਂ ਚ ਆਪ ਨਹੀਂ ਕਰਾ ਸਕੀ ਤੇ ਸੁਰਿੰਦੇ ਕੌਰ ਜੀ ਇਕੱਲੇ ਜਸਟ ਐਜ਼ ਅ ਕਾਉਂਸਲਰ ਮੂਵ ਕਰਾ ਸਕਦੇ ਥੀ ਦੀਸ ਡਿਸੀਜਨਸ ਆਰ ਟੇਕਨ ਐਟ ਦੀ ਚੀਫ ਮਿਨਿਸਟਰਸ ਲੈਵਲ ਇੱਕ ਡੰਪ ਨੂੰ ਮੂਵ ਕਰਨਾ ਨਵੀਂ ਜਗ੍ਹਾ ਜਗਾ ਐਕਵਾਇਰ ਕਰਨੀ ਹੈ ਸਾਰਾ ਕੁਝ ਹੀ ਕਰਨਾ ਹੈ ਤੇ ਮੇਜਰ ਪ੍ਰੋਜੈਕਟ ਤੇ ਨਹੀਂ ਇਟ ਕੈਨ ਨੋਟ ਬੀ ਡਨ ਐਟ ਦੀ ਲੈਵਲ ਆਫ ਅ ਪੁਲਿਸ ਮਿਸਪਲ ਕਾਉਂਸਲਰ ਬਾਜਵਾ ਜੀ ਕਿਉਂਕਿ ਹਿਮਾਚਲ ਦੇ ਵਿੱਚ ਹੈ ਨਾ ਰੋਜ਼ ਵੀਡੀਓਸ ਸਾਹਮਣੇ ਆ ਰਹੀ ਹੈ ਪੰਜਾਬ ਦੇ ਲੋਕਾਂ ਦੇ ਨਾਲ ਤੇ ਬਿੱਤਰਾ ਕਿੱਤਾ ਜਾ ਰਿਹਾ ਹੈ ਦੁਰਵਿਵਹਾਰ ਕੀਤਾ ਜਾ ਰਿਹਾ ਹੈ ਹੈ ਕਿ ਚੰਨੀ ਸਾਹਿਬ ਨੇ ਕਿਹਾ ਕਿ ਜਿਹੜੇ ਮੁੱਖ ਮੰਤਰੀ ਸੁੱਖੂ ਹੈ ਉਹਨਾਂ ਨਾਲ ਗੱਲਬਾਤ ਕੀਤੀ ਲੇਕਿਨ ਨਾ ਕੋਈ ਸਟ੍ਰਿਕ ਐਕਸ਼ਨ ਕਰਦੇ ਨਜ਼ਰ ਆ ਰਹੇ ਕੱਲ ਆਮ ਆਦਮੀ ਪਾਰਟੀ ਨੇ ਵੀ ਸਵਾਲ ਚੁੱਕੇ ਆ ਆਮ ਆਦਮੀ ਤਾਂ ਚੁੱਕੇ ਜੇ ਇੱਥੇ ਨਾ ਕੁਝ ਹੁੰਦਾ ਪੰਜਾਬ ਦੇ ਵਿੱਚ ਰੋਜ਼ ਵਿਤਕਰੇ ਪੰਜਾਬੀਆਂ ਨਾਲ ਹੋ ਰਹੇ ਨੇ ਨੌਜਵਾਨ ਬੱਚੇ ਸਾਡੇ ਘਰਾਂ ਦੇ ਵਿੱਚੋਂ ਨਸ਼ੇ ਨਾਲ ਮਾਰੇ ਜਾ ਰਹੇ ਨੇ ਸਾਰਿਆਂ ਨੂੰ ਵੱਡਾ ਮੁੱਦਾ ਜਿਲੰਦਰ ਵੈਸਟ ਇਹੀ ਹੈ ਨਸ਼ੇ ਦਾ ਮੁੱਦਾ ਹੈ ਉਹ ਤੇ ਇਹਨਾਂ ਕੋ ਸਮਝਿਆ ਨਹੀਂ ਜਾ ਰਿਹਾ ਅਸੀਂ ਕੰਡੈਮਨ ਕਰ ਰਹੇ ਆ ਜੋ ਕੁਝ ਵੀ ਹਿਮਾਚਲ ਚ ਹੋਇਆ ਚਨੀਜੀ ਨੇ ਵੀ ਸੁਖੂ ਜੀ ਨਾਲ ਗੱਲ ਕੀਤੀ ਮੈਂ ਵੀ ਕੀਤੀ ਐਫ ਆਈ ਆਰਸ ਦਰਜ ਕੀਤੀਆਂ ਗਈਆਂ ਨੇ ਐਂਡ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹਨਾ ਜਿਹੜੀਆਂ ਬੀ ਜੀ ਪੀ ਦੀਆਂ ਏਜੰਸੀਜ਼ ਨੇ ਇਸ ਕਿਸਮ ਦਾ ਮਾਹੌਲ ਦੇਸ਼ 'ਚ ਬਣਾਉਣ ਵਾਸਤੇ ਪੰਜਾਬੀਆਂ ਦੇ ਖਿਲਾਫ ਵਿਸ਼ੇਸ਼ ਤੌਰ ਤੇ ਇੱਕ ਨਮਾਇਆ ਰੋਲ ਕੀਤਾ ਥੈਂਕ ਯੂ